ਇੱਥੇ ਚਲੋ ਚਲੀ ਦਾ ਡੇਰਾ, ਜੈਸੇ ਪੰਛੀ Rehan Basera. ਨਾ ਕੋਈ ਰਹਿਸੀ ਵੱਡ ਵਡੇਰਾ, ਚੱਲ ਜਾਣਾ ਮੂਰਖ ਦਾਨਾ ਹੈ। ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਨਿਤ ਨਵੇਂ ਮੁਸਾਫਰ ਆਉਂਦੇ, ਚਾਰ ਦਿਨ ਲਈ ਜੀ ਪਰਚਾਉਂਦੇ, ਕੂਚ ਕਰਦੇ ਸਭ ਪਛਤਾਉਂਦੇ। ਨਿਤ ਨਵੇਂ ਮੁਸਾਫਰ ਆਉਂਦੇ, ਚਾਰ ਦਿਨ ਲਈ ਜੀ ਪਰਚਾਉਂਦੇ, ਕੂਚ ਕਰਦੇ ਸਭ ਪਛਤਾਉਂਦੇ। ਨਾ ਸਮਝਣ ਦੇਸ਼ ਬਗਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਜਿਉਂ ਪੂਰ ਪੱਤਣ ਦੀ ਬੇੜੀ, ਨਹੀਂ ਵਿਛੜੀ ਮਿਲਦੀ ਜਿਹੜੀ, ਮੌਤ ਲਹਿਰ ਲੈ ਜਾਂਦੀ ਰੇੜੀ। ਜਿਉਂ ਪੂਰ ਪੱਤਣ ਦੀ ਬੇੜੀ, ਨਹੀਂ ਵਿਛੜੀ ਮਿਲਦੀ ਜਿਹੜੀ, ਮੌਤ ਲਹਿਰ ਲੈ ਜਾਂਦੀ ਰੇੜੀ। ਨਦੀਆਂ ਦੇ ਵਹਿਣ ਜਮਾਨਾ ਹੈ,
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਜਿਉ ਮਿਲਨ ਸਰਾਂ ਵਿੱਚ ਰਾਹੀ, ਬਹੁਤ ਗੂੜੀ ਪ੍ਰੀਤ ਵਧਾਈ, ਤੋੜ ਤੁਰ ਗਏ ਘੱਤ ਜਦਾਈ। ਜਿਉ ਮਿਲਨ ਸਰਾਂ ਵਿੱਚ ਰਾਹੀ, ਬਹੁਤ ਗੂੜੀ ਪ੍ਰੀਤ ਵਧਾਈ, ਤੋੜ ਤੁਰ ਗਏ ਘੱਤ ਜਦਾਈ। ਕਈਆਂ ਇਹ ਰੋਗ ਪੁਰਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਮੁਸਾਫਰਖਾਨਾ ਹੈ।
ਮੰਨ ਮਹਾਂਪੁਰਸ਼ਾਂ ਦਾ ਕਹਿਣਾ, ਇੱਥੇ ਬੈਠ ਕਿਸੇ ਨਹੀਂ ਰਹਿਣਾ।
ਚਾਰ ਦਿਨ ਨੂੰ ਲੰਮੇ ਪੰਧ ਪੈਣਾ, ਮੰਨ ਮਹਾਂਪੁਰਸ਼ਾਂ ਦਾ ਕਹਿਣਾ, ਇੱਥੇ ਬੈਠ ਕਿਸੇ ਨਹੀਂ ਰਹਿਣਾ। ਚਾਰ ਦਿਨ ਨੂੰ ਲੰਮੇ ਪੰਧ ਪੈਣਾ, ਨਹੀਂ ਵਸਲੋਂ ਉਰੇ ਟਿਕਾਣਾ ਹੈ। ਇਹ
ਜਗਤ ਮੁਸਾਫਰ ਖਾਨਾ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ, ਇਹ ਜਗਤ ਮੁਸਾਫਰ ਖਾਨਾ ਹੈ।
ਜਿਹੜੇ ਰਾਤ ਮੁਸਾਫਰ ਆਏ, ਉਹਨਾਂ ਤੜਕੇ ਕੂਚ ਬੁਲਾਏ, ਭਾਰ ਬੰਨ੍ਹ ਸਫ਼ਰ ਦੇ ਚਾਏ। ਜਿਹੜੇ ਰਾਤ ਮੁਸਾਫਰ ਆਏ, ਉਹਨਾਂ ਤੜਕੇ ਕੂਚ ਬੁਲਾਏ, ਭਾਰ ਬੰਨ੍ਹ ਸਫ਼ਰ ਦੇ ਚਾਏ। ਕਈ ਤੁਰ ਗਏ, ਕਈਆਂ ਤੁਰ ਜਾਣਾ ਹੈ। ਇਹ
ਜਗਤ ਮੁਸਾਫਰ ਖਾਨਾ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਕਈ ਆਉਂਦੇ ਤੇ ਕਈ ਜਾਂਦੇ, ਕਈ ਗੀਤ ਖੁਸ਼ੀ ਦੇ ਗਾਉਂਦੇ, ਕਈ ਵੈਣ ਦੁੱਖਾਂ ਦੇ ਪਾਉਂਦੇ। ਕਈ ਆਉਂਦੇ ਤੇ ਕਈ ਜਾਂਦੇ, ਕਈ ਗੀਤ ਖੁਸ਼ੀ ਦੇ ਗਾਉਂਦੇ, ਕਈ ਵੈਣ ਦੁੱਖਾਂ ਦੇ ਪਾਉਂਦੇ। ਹੋਣਾ ਸਭ ਕਾਲ ਨਿਸ਼ਾਨਾ ਹੈ।
ਇਹ ਜਗਤ ਮੁਸਾਫਰ ਖਾਨਾ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਕਿਤੇ ਢਾਵੇਂ ਕਿਤੇ ਬਣਾਵੇਂ, ਖੇਡ ਆਪੇ ਪ੍ਰਭੂ ਰਚਾਵੇਂ। ਨਾ ਕੋਈ ਆਵੇ ਨਾ ਕੋ ਜਾਵੇ, ਕਿਤੇ ਢਾਵੇ ਕਿਤੇ ਬਣਾਵੇ, ਖੇਡ ਆਪੇ ਪ੍ਰਭੂ ਰਚਾਵੇ। ਨਾ ਕੋਈ ਆਵੇ ਨਾ ਕੋਈ ਜਾਵੇ, ਸੀਤਲ ਜੀ ਮੌਤ ਬਹਾਨਾ ਹੈ। ਇਹ
ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।
ਇਹ ਜਗਤ ਮੁਸਾਫਰ ਖਾਨਾ ਹੈ, ਇਹ ਜਗਤ ਮੁਸਾਫਰ ਖਾਨਾ ਹੈ।